ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਜ਼ਹਿਰ ਨਾਲੋਂ ਵੀ ਕੌੜੀਆਂ ਗੱਲਾਂ, ਕਿਰਪਾ ਤੁਸੀਂ ਇਕੱਲੇ ਬੈਠ ਕੇ ਹੀ ਸੁਣਨਾ। ਪਤੀ ਨੂੰ ਮੂੰਹ ਤੇ ਗਾਲ ਦੇਣ ਤੇ ਉਸਦੇ ਮਰ ਜਾਣ ਦੀ ਕਾਮਨਾ ਕਰਨ ਵਾਲੀਆਂ ਇਸਤਰੀਆਂ ਵੀ ਕਰਵਾ ਚੌਥ ਦਾ ਵਰਤ ਰੱਖ ਰਹੀਆਂ। ਸਮਝ ਨਹੀਂ ਆਉਂਦਾ ਇਹ ਦਿਖਾਵਾ ਕਿਵੇਂ ਕਰਦੀਆਂ। ਲੜਕਾ ਪਤੀ ਬਣ ਕੇ ਦਾਜ ਮੰਗਦਾ ਹੈ ਤੇ ਲੜਕੀ ਸੱਸ ਬਣ ਕੇ। ਜ਼ਿੰਮੇਵਾਰ ਦੋਵੇਂ ਹੀ ਹਨ। ਸਮਝਦਾਰ ਬਣੋ, ਬੇਵਕੂਫ ਨਹੀਂ। ਘਰ ਆਪਣੀ ਕਮਾਈ ਨਾਲ ਚੱਲਦੇ ਹਨ, ਭੀਖ ਲੈ ਕੇ ਨਹੀਂ। ਪਤਾ ਨਹੀਂ ਉਹ ਕਿਹੜਾ ਸਮਾਂ ਸੀ ਜਦੋਂ ਔਰਤ ਨੂੰ ਦੇਵੀ ਮੰਨਿਆ ਜਾਂਦਾ ਸੀ। ਅੱਜ ਦਾ ਸਮਾਂ ਅਜਿਹਾ ਆ ਗਿਆ ਹੈ ਕਿ ਮਰਦ ਤੇ ਲੱਗੇ ਦਾਗ ਉਸ ਦੀ ਕਮਾਈ ਨਾਲ ਧੋਤੇ ਜਾਂਦੇ ਹਨ, ਪਰ ਔਰਤ ਤੇ ਲੱਗੇ ਦਾਗ ਉਸ ਦੀ ਮੌਤ ਤੋਂ ਬਾਅਦ ਵੀ ਰਹਿੰਦੇ ਹਨ। ਜੋ ਮਰਦ ਕਹਿੰਦੇ ਹਨ ਕਿ ਔਰਤ ਕਦੇ ਇੱਕ ਮਰਦ ਦੀ ਨਹੀਂ ਹੋ ਸਕਦੀ, ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੇ ਕਿੰਨੇ ਪਿਓ ਹਨ? ਕੱਪੜੇ ਉਤਾਰਨ ਦਾ ਜ਼ਮਾਨਾ ਚੱਲ ਰਿਹਾ ਹੈ। ਮੇਰੀ ਭੈਣ, ਕੋਈ ਅਜਿਹਾ ਲੱਭੀਂ ਜੋ ਤੈਨੂੰ ਤੋਹਫ਼ੇ 'ਚ ਦੁਪੱਟਾ ਦੇਵੇ। ਮਰਦ ਦੀ ਵਫ਼ਾ ਦਾ ਪਤਾ ਔਰਤ ਦੀ ਬਿਮਾਰੀ 'ਚ ਲੱਗਦਾ ਹੈ ਤੇ ਔਰਤ ਦੇ ਪਿਆਰ ਦਾ ਪਤਾ ਮਰਦ ਦੀ ਬੇਰੁਜ਼ਗਾਰੀ 'ਚ ਲੱਗਦਾ ਹੈ। ਅਜਿਹੀਆਂ ਚਾਰ ਪਤਨੀਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਇੱਕ, ਜੋ ਪਤਨੀ ਬਹੁਤ ਸਾਰੇ ਮਰਦਾਂ ਨਾਲ ਦੇਰ ਰਾਤ ਤੱਕ ਮੈਸੇਜ 'ਚ ਗੱਲ ਕਰਦੀ ਹੈ। ਦੋ, ਜੋ ਪਤਨੀ ਪਤੀ ਨਾਲ ਸਿਰਫ ਪੈਸਿਆਂ ਲਈ ਰਹਿੰਦੀ ਹੈ। ਤਿੰਨ, ਜੋ ਪਤਨੀ ਪਤੀ ਦੀ ਕਦੇ ਕੋਈ ਗੱਲ ਨਹੀਂ ਮੰਨਦੀ, ਉਲਟਾ ਉਸਨੂੰ ਜਵਾਬ ਦੇ ਕੇ ਉਸ ਦਾ ਮੂੰਹ ਬੰਦ ਕਰ ਦਿੰਦੀ ਹੈ। ਚਾਰ, ਜੋ ਪਤਨੀ ਹਮੇਸ਼ਾ ਲੜਦੀ ਹੈ ਤੇ ਪਤੀ ਦਾ ਬਿਲਕੁਲ ਸਨਮਾਨ ਨਹੀਂ ਕਰਦੀ। ਔਰਤ ਜਿਸ ਮਰਦ ਨੂੰ ਪ੍ਰਭਾਵਿਤ ਕਰਨ ਲਈ ਮਹਿੰਗੇ ਕੱਪੜੇ ਪਾਉਂਦੀ ਹੈ, ਅਸਲ 'ਚ ਉਹ ਮਰਦ ਉਸ ਨੂੰ ਬਿਨਾਂ ਕੱਪੜਿਆਂ ਤੋਂ ਦੇਖਣਾ ਚਾਹੁੰਦਾ ਹੈ। ਕੌੜਾ ਹੈ ਪਰ ਸੱਚ ਹੈ। ਪਾਪ ਤੁਸੀਂ ਕਰੋ ਤੇ ਧੋਵੇ ਗੰਗਾ। ਕਿਸ ਨੂੰ ਬੇਵਕੂਫ ਬਣਾ ਰਹੇ ਹੋ? ਖੁਦ ਨੂੰ, ਗੰਗਾ ਨੂੰ ਜਾਂ ਦੁਨੀਆ ਨੂੰ? ਜਿਸ ਮਰਦ ਦੀ ਨਜ਼ਰ 'ਚ ਪਿਆਰ ਸਿਰਫ ਲਿਬਾਸ ਉਤਰਨ ਦਾ ਨਾਂ ਹੈ, ਉਸ ਦੀ ਨਜ਼ਰ 'ਚ ਮਹਿਬੂਬਾ ਤੇ ਤਵਾਇਫ 'ਚ ਕੋਈ ਫਰਕ ਨਹੀਂ ਹੁੰਦਾ। ਕੌੜਾ ਹੈ ਪਰ ਸੱਚ ਹੈ।
ਦੋਸਤੋ, ਇਹ ਗੱਲਾਂ ਤੁਹਾਨੂੰ ਸ਼ਾਇਦ ਕੌੜੀਆਂ ਲੱਗਦੀਆਂ ਹੋਣਗੀਆਂ, ਪਰ ਅੱਜ ਦੇ ਜ਼ਮਾਨੇ 'ਚ ਇਹ ਗੱਲਾਂ ਕਿਤੇ ਨਾ ਕਿਤੇ ਦੇਖਣ ਨੂੰ ਜ਼ਰੂਰ ਮਿਲਦੀਆਂ ਹਨ। ਔਰਤ ਕਮਜ਼ੋਰ ਹੈ, ਸਿਰਫ ਕਿਤਾਬਾਂ 'ਚ ਲਿਖਿਆ ਹੈ। ਮਰਦ ਕਮਜ਼ੋਰ ਹੈ, ਇਹ ਸਰੇਆਮ ਦੀਵਾਰਾਂ 'ਤੇ ਲਿਖਿਆ ਰਹਿੰਦਾ ਹੈ। ਜਿਸ ਘਰ 'ਚ ਬਹੂ ਦੀ ਕੋਈ ਕੀਮਤ ਨਾ ਹੋਵੇ, ਸਹੁਰੇ ਕੋਲ ਆਪਣਾ ਕੋਈ ਦਿਮਾਗ ਨਾ ਹੋਵੇ, ਸੱਸ ਨਨਾਣ ਦੀ ਚੱਲਦੀ ਹੋਵੇ, ਉਸ ਘਰ ਦਾ ਨਾਸ਼ ਹੋਣਾ ਤੈਅ ਹੈ। ਇਤਿਹਾਸ ਗਵਾਹ ਹੈ ਕਿ ਮਰਦ ਨੇ ਆਪਣੀ ਆਕੜ ਤੇ ਗਰੂਰ 'ਚ ਆ ਕੇ ਮਾਂ ਵਾਂਗ ਖਿਆਲ ਰੱਖਣ ਵਾਲੀ ਔਰਤ ਨੂੰ ਹੀ ਗਵਾਇਆ ਹੈ। ਜੇਕਰ ਪੱਥਰ 'ਚ ਮੰਤਰਾਂ ਰਾਹੀਂ ਦੇਵਤਾ ਆ ਸਕਦੇ ਹਨ, ਤਦ ਤਾਂ ਮੰਤਰਾਂ ਰਾਹੀਂ ਮੁਰਦਿਆਂ ਨੂੰ ਵੀ ਜਿਉਂਦਾ ਕੀਤਾ ਜਾ ਸਕਦਾ ਹੈ। ਜੇਕਰ ਕਿਸੇ ਚਰਿੱਤਰਹੀਣ ਔਰਤ ਨੂੰ ਪਤਨੀ ਨਹੀਂ ਬਣਾ ਸਕਦੇ, ਤਾਂ ਫਿਰ ਕਿਵੇਂ ਉਮੀਦ ਕਰਦੇ ਹੋ ਕਿ ਇੱਕ ਔਰਤ ਚਰਿੱਤਰਹੀਣ ਪੁਰਸ਼ ਨੂੰ ਪਰਮੇਸ਼ਵਰ ਮੰਨ ਲਵੇ? ਮਾਰ ਲੈਂਦੇ ਹਨ ਬਾਜ਼ੀ ਹਵਸ ਵਾਲੇ ਇਸ਼ਕ ਦੀ, ਫਿਰ ਦਿਲ ਵਾਲੇ ਤਾਂ ਬਸ ਸ਼ਾਇਰੀ ਕਰਦੇ ਰਹਿ ਜਾਂਦੇ ਹਨ। ਕੌੜੀ ਹੈ ਪਰ ਸੱਚੀ ਹੈ। ਜੋ ਔਰਤਾਂ ਲੱਖਾਂ ਜੁੱਤੇ ਖਾਂਦੀਆਂ ਹਨ, ਉਹ ਕਦੇ ਅਦਾਲਤ ਜਾਂ ਥਾਣੇ ਨਹੀਂ ਪਹੁੰਚ ਸਕੀਆਂ, ਪਰ ਜਿਨ੍ਹਾਂ ਔਰਤਾਂ ਨੂੰ ਮਰਦਾਂ ਨੇ ਆਜ਼ਾਦੀ ਨਾਲ ਰੱਖਿਆ, ਉਹੀ ਅਦਾਲਤ 'ਚ ਧੱਕੇ ਖਾ ਰਹੀਆਂ। ਕੌੜਾ ਹੈ ਪਰ ਸੱਚ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ 'ਚ ਸ਼ਾਂਤੀ ਬਣੀ ਰਹੇ, ਤਾਂ ਆਪਣੇ ਘਰ 'ਚ ਜੋਤਸ਼ੀ ਤੇ ਤਾਂਤਰਿਕ ਨੂੰ ਕਦੇ ਨਾ ਵੜਨ ਦੇਣਾ। ਸੁੰਦਰਤਾ ਵੀ ਉਸ ਦੀ ਦਾਸੀ ਬਣ ਜਾਂਦੀ ਹੈ, ਜੋ ਔਰਤ ਆਪਣੇ ਰੂਪ ਤੋਂ ਜ਼ਿਆਦਾ ਆਪਣੇ ਚਰਿੱਤਰ ਨੂੰ ਪਵਿੱਤਰ ਰੱਖਦੀ ਹੈ। ਜੋ ਔਰਤ ਵਫ਼ਾਦਾਰ ਹੁੰਦੀ ਹੈ, ਉਸ ਨੂੰ ਧੋਖੇਬਾਜ਼ ਮਰਦ ਮਿਲਦਾ ਹੈ ਤੇ ਜੋ ਮਰਦ ਵਫ਼ਾਦਾਰ ਹੁੰਦੇ ਹਨ, ਉਹਨਾਂ ਨੂੰ ਧੋਖੇਬਾਜ਼ ਔਰਤ ਮਿਲਦੀ ਹੈ। ਅਸਲੀ ਮਰਦ ਆਪਣੀ ਪਤਨੀ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਲਈ ਹਾਲਾਤਾਂ ਨਾਲ ਲੜਦਾ ਹੈ ਤੇ ਕਮਜ਼ੋਰ ਮਰਦ ਆਪਣੀ ਪਤਨੀ ਨਾਲ ਲੜਦਾ ਹੈ।
ਮਰਦ ਦੀ ਮੁਹੱਬਤ ਹੱਦੋਂ ਜ਼ਿਆਦਾ ਵੱਧ ਜਾਵੇ ਤਾਂ ਔਰਤ ਬੇਵਫਾ ਨਿਕਲ ਜਾਂਦੀ ਹੈ। ਵਿਆਹੁਤਾ ਆਦਮੀ ਦੂਜੀ ਔਰਤ ਨੂੰ ਪਸੰਦ ਕਰਦਾ ਹੈ, ਇਹ ਉਸਦੀ ਫਿਤਰਤ ਹੈ, ਪਰ ਇੱਕ ਔਰਤ ਨੂੰ ਆਪਣੇ ਪਤੀ ਤੋਂ ਇਲਾਵਾ ਕੋਈ ਵੀ ਮਰਦ ਪਸੰਦ ਨਹੀਂ ਆਉਂਦਾ, ਚਾਹੇ ਉਹ ਪਤੀ ਕਿਹੋ ਜਿਹਾ ਵੀ ਹੋਵੇ। ਮਰਦ ਨੂੰ ਸਾਰੀ ਦੁਨੀਆ ਦੀਆਂ ਔਰਤਾਂ ਵੀ ਮਿਲ ਜਾਣ ਤਾਂ ਵੀ ਸੰਤੁਸ਼ਟ ਨਹੀਂ ਹੋ ਸਕਦਾ ਤੇ ਔਰਤ ਇੱਕ ਮਰਦ ਦੇ ਪਿਆਰ ਤੋਂ ਵੀ ਸੰਤੁਸ਼ਟ ਹੋ ਸਕਦੀ ਹੈ। ਇਹ ਗੱਲ ਸੱਚ ਹੈ। ਜਦੋਂ ਮਰਦ ਟੁੱਟਦਾ ਹੈ ਤਾਂ ਕਿਸੇ ਨਾ ਕਿਸੇ ਸਹਾਰੇ ਦੀ ਭਾਲ 'ਚ ਹੁੰਦਾ ਹੈ, ਪਰ ਜਦੋਂ ਔਰਤ ਟੁੱਟਦੀ ਹੈ ਤਾਂ ਸਾਰੇ ਸਹਾਰੇ ਛੱਡ ਦਿੰਦੀ ਹੈ। ਮਰਦ ਤੇ ਔਰਤ ਦੇ ਵਿਚਕਾਰ ਰਿਸ਼ਤਾ ਇੰਨਾ ਉਲਝਿਆ ਹੋਇਆ ਹੈ ਕਿ ਮਰਦ ਨੇ ਹਮੇਸ਼ਾ ਔਰਤ ਨਾਲ ਸੌਣਾ ਸਿੱਖਿਆ ਹੈ, ਜਾਗਣਾ ਨਹੀਂ। ਗੱਲ ਕੌੜੀ ਹੈ ਪਰ ਸੱਚ ਹੈ। ਜਿਸ ਘਰ 'ਚ ਮਰਦ ਔਰਤ ਦੀ ਇੱਜ਼ਤ ਕਰਦਾ ਹੈ, ਨੋਟਿਸ ਕਰਨਾ, ਉਸ ਘਰ ਦੇ ਬੱਚੇ ਵੀ ਬਹੁਤ ਸੰਸਕਾਰੀ ਹੁੰਦੇ ਹਨ। ਹਰ ਉਹ ਲੜਕੀ ਦੋ ਕੌੜੀ ਦੀ ਹੁੰਦੀ ਹੈ ਜਿਸ ਕੋਲ ਖੂਬਸੂਰਤੀ ਤਾਂ ਹੈ ਪਰ ਚਰਿੱਤਰ ਨਹੀਂ ਹੁੰਦਾ। ਔਰਤ ਮਰਦ ਦੀ ਮੁਹੱਬਤ ਨੂੰ ਹਵਸ ਤੇ ਆਪਣੀ ਹਵਸ ਨੂੰ ਮੁਹੱਬਤ ਸਮਝਦੀ ਹੈ। ਦੋਸਤੋ, ਤੁਹਾਨੂੰ ਇਹ ਗੱਲਾਂ ਸੱਚ ਲੱਗਦੀਆਂ ਹਨ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਣਾ ਤਾਂ ਕਿ ਮੈਂ ਤੁਹਾਡੇ ਲਈ ਹੋਰ ਵੀਡੀਓ ਬਣਾ ਸਕਾਂ। ਤੁਹਾਡੇ ਅੱਗੇ ਛੋਟੀ ਜਿਹੀ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਤੁਹਾਡਾ ਲਾਈਕ ਤੇ ਕਮੈਂਟ ਕਰਨਾ ਸਾਨੂੰ ਹੌਸਲਾ ਦਿੰਦਾ ਹੈ। ਤੁਹਾਡੇ ਲਈ ਇੱਕ ਸਵਾਲ ਹੈ, ਸਿੱਖ ਗੁਰੂ ਸਾਹਿਬਾਨਾਂ ਚੋਂ ਕਿਸ ਗੁਰੂ ਸਾਹਿਬਾਨ ਨੇ ਅਕਾਲ ਤਖਤ ਦੀ ਨੀਂਹ ਰੱਖੀ ਤੇ ਇਸ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਆਪਣਾ ਜਵਾਬ ਕਮੈਂਟ ਬਾਕਸ 'ਚ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।